7 ਸਾਲ ਹੋ ਗਏ ਇੱਥੇ ਰਹਿੰਦੀ ਨੂੰ?
ਹਾਂਜੀ।
ਆਹ ਜਗ੍ਹਾ ਤੇ ਪੈਂਦੀ ਹੈ?
ਹਾਂਜੀ, ਹਾਂਜੀ ਬਾਈ।
ਤੇ ਬਾਜ਼ਾਰ 'ਚ ਦਿਨੇ ਘੁੰਮੀ ਜਾਂਦੀ ਹੈ?
ਬਾਜ਼ਾਰ 'ਚ ਬਾਈ ਥੋੜਾ ਬਹੁਤਾ ਜਾ ਆਉਂਦੀ ਹੈਗੀ, ਫਿਰ ਉਸ ਤੋਂ ਬਾਅਦ ਇਹਨੇ ਇੱਥੇ ਹੀ ਪੈਣਾ।
ਇੱਥੇ ਪਈ ਰਹਿੰਦੀ।
ਠੰਡ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਇੱਥੇ ਹੀ ਰਹਿੰਦੀ ਹੈ ਬਾਈ।
ਇੱਥੇ ਹੀ ਸੌਂਦੀ।
ਇਹਦੇ ਨਾਲ ਦੇਖੋ।
60-65 ਸਾਲ ਦੀ ਇਹ ਮਾਂ, ਜਿਹਦੇ ਨਾਲ ਉਹ ਹਵਸ ਦੇ ਪੁਜਾਰੀ, ਉਹ ਦਰਿੰਦੇ ਜਬਰ ਜਨਾਹ ਕਰਦੇ ਆ। ਰੂਬੀ ਆਂਟੀ ਕਹਿੰਦੇ ਸਾਰੇ ਇਹਨੂੰ। ਰੂਬੀ ਮਾਤਾ ਅੱਜ 65 ਸਾਲ ਦੀ ਉਮਰ ਦੇ ਕਰੀਬ ਆ, ਪਰ ਅੱਜ ਵੀ ਉਹ ਸੜਕ ਤੇ ਪੈਂਦੀ ਆ, ਫੁੱਟਪਾਥ ਤੇ ਸੌਂਦੀ। ਧੰਨਵਾਦ ਆ ਘੱਟੋ ਘੱਟ ਮੰਦਿਰ ਕਮੇਟੀ ਦਾ, ਜਿਹੜੇ ਉਹਨੂੰ ਇੱਥੇ ਪੈਣ ਨੂੰ ਫਿਰ ਵੀ ਜਗ੍ਹਾ ਦੇ ਰਹੇ ਨੇ। ਇੱਥੇ ਉਹਨੂੰ ਇੱਕ ਆਸਰਾ ਮਿਲਿਆ ਹੈ, ਇਸ ਥੜੇ ਦੇ ਉੱਤੇ ਉਹ ਆਪਣਾ ਇੱਕ ਘਰ ਸਮਝ ਕੇ ਇੱਥੇ ਰਹਿ ਰਹੀ ਹੈ। ਸ਼ਹਿਰ ਵਾਸੀ, ਮੁਹੱਲਾ ਵਾਸੀ, ਦੁਕਾਨਦਾਰ ਉਹਨੂੰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ, ਕੋਈ ਰੋਟੀ, ਪਾਣੀ, ਲੀੜਾ, ਕੱਪੜਾ, ਦਵਾਈ, ਦਾਰੂ, ਸਾਰੇ ਮਦਦ ਕਰਦੇ ਨੇ।
ਪਿੰਟੂ ਕਿੱਥੇ ਆ? ਉਹ ਤਾਂ ਦੁਕਾਨ ਖੋਲ੍ਹੀ।
ਪਰ ਕਰਮਾਂ ਦੀ ਕੁਛ ਗੱਲ ਆ ਵੀ ਮਾਂ ਦਾ ਪੁੱਤ ਉਮਰ ਕੈਦ ਹੋ ਗਈ, ਜੇਲ੍ਹ ਚਲਿਆ ਗਿਆ ਤੇ ਮਾਂ ਆਪਣੇ ਘਰੇ ਨਹੀਂ ਜਾਂਦੀ, ਸੜਕ ਤੇ ਰਹਿੰਦੀ ਹੈ ਇੱਥੇ। ਕਹਿੰਦੇ ਨੂੰਹ ਨਾਲ ਬਣਦੀ ਨਹੀਂ ਗੀ, ਇੱਕੋ ਇੱਕ ਪੁੱਤ ਸੀ, ਉਹ ਜੇਲ੍ਹ 'ਚ ਆ। ਮਾਂ ਰੂਬੀ, ਰੂਬੀ ਮਾਤਾ, ਮਾਤਾ ਤੇਰਾ ਨਾਂ ਕੀ ਹੈ? ਰੂਬੀ ਆ? ਰੂਬੀ ਮਾਤਾ, ਰੂਬੀ ਮਾਂ ਗੱਲ ਸੁਣ, ਆਹ ਪੰਡ ਜੀ ਲੈ ਜਾਈਏ ਕੱਪੜਿਆਂ ਦੀ ਅਸੀਂ? ਆਹ ਚੱਕ ਕੇ ਗੱਡੀ 'ਚ ਰੱਖ ਲਓ ਯਾਰ, ਆਹ ਲੈ ਜਾਈਏ, ਆਹ ਲੈ ਜਾਓ ਗੱਡੀ 'ਚ ਰੱਖੋ, ਚੱਕ ਕੇ ਗੱਡੀ 'ਚ ਰੱਖੋ, ਆਹ ਚੱਕ ਕੇ ਕੱਪੜੇ।
ਨਹੀਂ, ਮੈਂ ਲੈ ਕੇ ਨਹੀਂ, ਨਹੀਂ, ਲੈ ਕੇ ਜਾਣਾ।
ਰਹਿੰਦੇ, ਰਹਿੰਦੇ। ਨਹੀਂ, ਰਹਿੰਦੇ, ਸਾਡੇ ਕੱਪੜੇ ਨੇ, ਰਹਿੰਦੇ।
ਬੇਬੇ, ਬੇਬੇ, ਆ ਪੈਸੇ ਪਏ ਆ, ਪੈਸੇ।
ਉਹ ਪੈਸੇ ਲੱਭ ਗਏ।
ਓ ਮਾਂ, ਤੇਰੇ ਪੈਸੇ। ਆ ਪੈਸੇ ਕਿਹਨੇ ਰੱਖੇ ਇੱਥੇ? ਓਏ ਰੂਬੀ।
ਅਸੀਂ ਤਾਂ ਪੈਸੇ ਤਾਂ ਨਹੀਂ ਤੇਰੇ ਬੇਬੇ, ਆ ਲੱਗਦਾ ਮੈਨੂੰ ਵੀ ਇਹ ਚ ਹੈ।
ਉਹਨੂੰ ਚੱਕ ਲੈ। ਹੈ ਮਾਂ, ਆ ਪੈਸੇ ਇੰਨੇ ਰੱਖੇ ਹੋਏ ਆ, ਪੈਸੇ ਗਲੀ ਜਾਂਦੇ ਪਏ, ਕੀ ਕਰਨੇ ਪੈਸੇ ਤੂੰ? ਹੈ ਮਾਂ, ਕੁੜੇ ਮਾਂ, ਦੇਖੋ ਇਹ ਮਾਂ ਦੇ ਸਿਰਹਾਣੇ ਕਿੰਨਾ ਕੁਛ ਪਿਆ, ਐਂ ਖਰਾਬ ਹੋਈ ਜਾਂਦਾ ਖੰਡ ਦਾ।
ਪੈਸੇ ਤਾਂ।
ਤੇਰਾ ਨਾ ਅਸੀਂ ਪੁੱਤ ਬਣ ਕੇ ਆਏ ਆ, ਸੇਵਾ ਕਰਨ ਆਏ ਆ, ਸੇਵਾ ਕਰਨ ਆਏ ਆ ਮਾਂ ਤੇਰੀ।
ਤੇਰਾ ਵੱਡਾ ਮੁੰਡਾ ਹੈਗਾ ਗੁਰਪ੍ਰੀਤ, ਇਹ ਵੱਡਾ ਮੁੰਡਾ ਤੇਰਾ।
ਮਾਂ, ਤੇਰਾ ਪੁੱਤ ਜੇਲ੍ਹ ਚਲਾ ਗਿਆ ਹੈ? ਹੈ ਮਾਂ?
ਲਿਆ ਮੇਰੇ ਪੈਸੇ ਮੈਨੂੰ।
ਆ ਲੈ ਫੜ।
ਦੇਖੋ, ਮਾਤਾ ਨੂੰ ਮਨਾਉਣ ਵਾਸਤੇ ਵੀਰੇ ਹੁਣੀ ਉੱਥੇ ਗਏ ਤੇ ਮਾਤਾ ਵਾ ਕੋਈ ਸੋਝੀ ਬੋਝੀ ਨਹੀਂ ਰਹਿੰਦੀ ਮਾਤਾ ਨੂੰ। ਅੱਜ ਇਸ ਮਾਂ ਦੀ ਜੇ ਹਾਲਤ ਦੇਖੀਏ, ਮਾਂ ਦੀ ਇਹ ਦੁਰਦਸ਼ਾ ਦੇਖੀਏ ਅਸੀਂ, ਤਾਂ ਕੀ ਸਾਡੇ ਸਮਾਜ ਦੇ ਵਿੱਚ ਅੱਜ ਸਾਡੀਆਂ ਮਾਵਾਂ ਦੀ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਜ਼ਿੰਦਗੀ ਬਤੀਤ ਹੋਣੀ ਚਾਹੀਦੀ ਹੈ? ਤੇ ਇਹ ਮਾਂ 8-9 ਸਾਲਾਂ ਤੋਂ ਨਰਕ ਕੱਟ ਰਹੀ ਆ। ਇੱਥੇ ਸਿਸਟਮ ਕਿੱਥੇ ਆ ਸਾਡਾ? ਡੀਸੀ ਸਾਹਿਬ ਦੇ ਅਧਿਕਾਰ ਹੇਠ ਆਉਂਦਾ, ਜੇ ਕੋਈ ਸੀਨੀਅਰ ਸਿਟੀਜ਼ਨ ਇਦਾਂ ਦੀ ਜ਼ਿੰਦਗੀ ਬਤੀਤ ਕਰਦਾ ਤਾਂ ਸੀਨੀਅਰ ਸਿਟੀਜ਼ਨ ਵਾਸਤੇ ਵੀ ਕੋਈ ਪ੍ਰਬੰਧ ਨਹੀਂ ਕੀਤੇ ਗਏ ਅੱਜ ਤੱਕ, ਜਿੱਥੇ ਇਹਨਾਂ ਮਾਵਾਂ ਦੀ ਸਾਂਭ ਸੰਭਾਲ ਹੋ ਸਕੇ, ਇਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਨਾ ਪੈਣ।
ਮਾੜੀ ਗੌਰ ਰੱਖ।
ਕਿਉਂ ਸਾਡੇ ਅੱਜ ਸਮਾਜ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ?
ਤੁਸੀਂ ਕੱਢ ਲਓ, ਤੁਸੀਂ ਲੈ ਜਾਂਦੇ ਹੋ ਮੰਗ ਕੇ।
ਇਹ ਮਾਂ 60 ਤੋਂ 65 ਸਾਲ ਦੀ ਉਮਰ ਆ।
ਤੁਸੀਂ 7 ਮਿੰਟ ਵਾਸਤੇ ਲੈ ਕੇ ਗਏ।
ਮਹੱਲਾ ਨਿਵਾਸੀ ਦੱਸਦੇ, ਆਂਢ ਗੁਆਂਢ ਦੇ ਲੋਕ ਦੱਸਦੇ ਆ ਵੀ ਇਸ ਮਾਂ ਦੇ ਨਾਲ ਜ਼ਬਰ ਜਨਾਹ ਹੁੰਦਾ ਇੱਥੇ। ਇੱਕ ਵਾਰੀ ਨਹੀਂ, ਹਜ਼ਾਰਾਂ ਵਾਰ ਨਸ਼ੇੜੀ ਮਾਂ ਨੂੰ ਇਸ ਨੂੰ ਰਾਤ ਨੂੰ ਆ ਕੇ ਇਹਦੇ ਜਿਸਮ ਨੂੰ ਚੂੰਡਦੇ ਆ। ਤਾਂ ਫਿਰ ਅਸੀਂ ਇਸ ਸੱਭਿਅ ਸਮਾਜ ਦੀ ਗੱਲ ਕਰਦੇ ਆ, ਅਸੀਂ ਬਾਬੇ ਨਾਨਕ ਦੇ ਘਰ ਦੀ ਗੱਲ ਕਰਦੇ ਆ, ਅਸੀਂ ਪੰਜਾਬ ਦੀ ਗੱਲ ਕਰਦੇ ਆ ਜਿਹੜਾ ਅੰਨਦਾਤਾ ਕਹਾਉਂਦਾ। ਪਰ ਅੱਜ ਸਾਡੇ ਪੰਜਾਬ ਦੇ ਵਿੱਚ ਇਹਨਾਂ ਹਾਲਾਤਾਂ ਦੇ ਵਿੱਚ ਮਾਵਾਂ ਰਹਿ ਰਹੀਆਂ। ਪਰ ਅਸੀਂ ਭਾਗਾਂ ਵਾਲੇ ਆ, ਸਾਨੂੰ ਗੁਰੂ ਨੇ ਕਿਰਪਾ ਕਰੀ ਹੈ, ਸੱਚੇ ਪਾਤਸ਼ਾਹ ਨੇ ਮਿਹਰ ਕਰੀ ਆ, ਅਸੀਂ ਵਡਭਾਗੇ ਆ, ਸਾਨੂੰ ਅੱਜ ਇਸ ਮਾਂ ਦੀ ਸੇਵਾ ਦਾ ਮੌਕਾ ਮਿਲਿਆ। ਮਾਤਾ ਜੀ ਨੂੰ ਅਸੀਂ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ ਹਸਨਪੁਰ, ਜਿੱਥੇ ਘੱਟੋ ਘੱਟ ਮਾਂ ਇੱਕ ਇੱਜ਼ਤ ਤੇ ਮਾਨ ਸਤਿਕਾਰ ਭਰੀ ਜ਼ਿੰਦਗੀ ਬਤੀਤ ਕਰੂਗੀ। ਇੱਥੇ ਮਾਂ ਨੂੰ ਸੜਕਾਂ ਤੇ ਦਰ-ਦਰ ਦੀਆਂ ਠੋਕਰਾਂ ਨਹੀਂ ਖਾਣੀਆਂ ਪੈਣਗੀਆਂ। ਇੱਥੇ ਮਾਂ ਨੂੰ 65 ਸਾਲ ਦੀ ਉਮਰ ਦੇ ਵਿੱਚ ਦਰਿੰਦਗੀ ਦਾ ਸ਼ਿਕਾਰ ਨਹੀਂ ਉੱਥੇ ਹੋਣਾ ਪਊਗਾ। ਇਸ ਮਾਂ ਦੀ ਇੱਜ਼ਤ ਨੂੰ ਤਾਰ-ਤਾਰ ਨਹੀਂ ਹੋਣਾ ਪਊਗਾ। ਅਰਦਾਸ ਕਰਿਓ ਤੁਸੀਂ ਵੀ, ਵੀ ਅਸੀਂ ਆਪਣੀ ਮਾਂ ਦੀ ਸੇਵਾ ਕਰ ਸਕੀਏ। ਮਤਲਬ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਘੱਟੋ ਘੱਟ ਹਾਰਾ ਨਾਰਾ ਤਾਂ ਮਾਰਿਆ। ਇਸ ਮਾਂ ਬਾਰੇ ਸਾਨੂੰ ਵੀ ਲੰਬੇ ਸਮੇਂ ਤੋਂ ਸੁਨੇਹਾ ਮਿਲਦਾ ਸੀ, ਪਰ ਸਾਡੇ ਕੋਲ ਬੀਬੀਆਂ ਨੂੰ ਰੱਖਣ ਦੀ ਪਿੱਛੇ ਜਗ੍ਹਾ ਨਹੀਂ ਸੀ। ਤੁਸੀਂ ਸਾਰੇ ਦੇਖਦੇ ਹੋ, ਸੁਪਨਿਆਂ ਦੇ ਘਰ ਵਿੱਚ ਇੱਕ ਵੀ ਮੰਜਾ ਲੱਗਣ ਦੀ ਜਗ੍ਹਾ ਨਹੀਂ ਸੀ। ਅਸੀਂ 2 ਕੁ ਮਹੀਨੇ ਪਹਿਲਾਂ ਹੀ ਬੀਬੀਆਂ ਨੂੰ ਸ਼ਿਫਟ ਕੀਤਾ ਨਵੀਂ ਬਿਲਡਿੰਗ 'ਚ, ਤੇ ਅੱਜ ਅਸੀਂ ਇਸ ਮਾਂ ਨੂੰ ਲੈਣ ਲਈ ਪਹੁੰਚੇ ਆ। ਨਾਲ ਮੇਰੇ ਸਾਡੀ ਟੀਮ ਦੀ ਮੈਂਬਰ ਸਤਵੀਰ ਕੌਰ ਭੈਣ ਆ ਤੇ ਨਾਲ ਸਾਡੀ ਸਹਿਜ ਆ, ਤੇ ਅਸੀਂ ਇਸ ਮਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਆ। ਆਪਣੇ ਆਸ-ਪਾਸ ਭਰਾਵੋ ਖਿਆਲ ਰੱਖੋ, ਭਰਾਵੋ ਤੇ ਭੈਣੋ, ਇਨਸਾਨ ਹੋਣ ਦਾ ਫਰਜ਼ ਨਿਭਾਵੋ ਜ਼ਰੂਰ। ਜਦੋਂ ਤੁਹਾਡੇ ਘਰੇ ਕੋਈ ਵੋਟਾਂ ਮੰਗਣ ਵਾਲੇ ਆਉਂਦੇ ਆ, ਉਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ ਵੀ ਇਸ ਮਹੱਲੇ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਪਿਛਲੇ 7 ਸਾਲਾਂ ਤੋਂ, ਸੜਕ ਤੇ ਰਹਿੰਦੀ ਸੀ, ਅਸੀਂ ਤਾਂ ਆਪਣੇ ਘਰ 'ਚ ਰਹਿੰਦੇ ਆ, ਸਾਡੇ ਕੋਲ ਤਾਂ ਆਲਣਾ ਹੈਗਾ, ਉਹ 7 ਸਾਲ ਨਰਕ ਕੱਟਦੀ ਰਹੀ ਇੱਥੇ, ਕਿਸੇ ਨੇ ਉਹਦੀ ਬਾਂਹ ਕਿਉਂ ਨਹੀਂ ਫੜੀ? ਸਾਡਾ ਇਹ ਵੋਟ ਤੰਤਰ ਆ ਕਿ ਲੋਕਤੰਤਰ ਆ? ਇਹ ਸਿਸਟਮ ਆ ਸਾਡਾ ਕਾਹਦੇ ਲਈ ਬਣਿਆ ਵਾ? ਆਪਣਿਆਂ ਨੂੰ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ, ਵੱਡਾ ਹੋਰ ਵੱਡਾ ਹੋਈ ਜਾਂਦਾ, ਛੋਟਾ ਛੋਟੇ ਤੋਂ ਵੀ ਛੋਟਾ ਹੋਈ ਜਾਂਦਾ, ਉਹਦੀ ਤਾਂ ਇੱਜ਼ਤ ਹੀ ਤਾਰ-ਤਾਰ ਹੋਈ ਜਾਂਦੀ ਹੈ। ਬਾਕੀ ਮਾਂ ਦੇ ਪੇਕੇ ਵੀ ਹੋਣਗੇ, ਮਾਂ ਦੀਆਂ ਭੈਣਾਂ ਵੀ ਹੋਣਗੀਆਂ, ਮਾਂ ਦੇ ਭਰਾ ਵੀ ਹੋਣਗੇ, ਮਾਮੇ ਮਾਸੀਆਂ ਵੀ ਹੋਣਗੀਆਂ, ਦਿਓਰ ਜੇਠ ਜਠਾਣੀਆਂ ਵੀ ਹੋਣਗੀਆਂ।
ਕਿੱਥੇ ਗਿਆ ਉਹ ਸਾਰਾ ਰਿਸ਼ਤੇਦਾਰੀਆਂ ਦਾ? ਉਹ ਕੁਨਬਾ ਕਿੱਧਰ ਚਲਿਆ ਗਿਆ? ਉਹ ਸੁੱਖ ਦੇ ਵਿੱਚ ਤਾਂ ਆ ਕੇ ਬਹੁਤ ਨੱਚਦੇ ਆ ਡੀਜੇ ਤੇ, ਦੁੱਖ 'ਚ ਕੋਈ ਨਹੀਂ ਪੁੱਛਦਾ। ਇਹ ਸਾਡੇ ਸਮਾਜ ਦੀ ਅੱਜ ਦੀ ਇੱਕ ਕੌੜੀ ਤੇ ਸੌੜੀ ਸੋਚ ਦਾ ਨਤੀਜਾ ਵੀ ਇਸ ਮਾਂ ਨੇ 7-8 ਸਾਲ ਇਹ ਫੁੱਟਪਾਥ ਤੇ ਗੁਜ਼ਾਰੇ, ਬਰਨਾਲੇ ਵਰਗੇ ਸ਼ਹਿਰ ਦੇ ਵਿੱਚ ਫੁੱਟਪਾਥ ਤੇ ਗੁਜ਼ਾਰੇ।
ਪੱਗ ਲੈ ਕੇ ਦੋ ਜੀ। ਮੇਰੇ ਪੱਗ ਲੈ ਕੇ।
ਮਾਂ ਕੁੜੇ ਰੂਬੀ, ਕੁੜੇ ਰੂਬੀ, ਗੱਲ ਤਾਂ ਸੁਣ, ਗੱਲ ਸੁਣ, ਗੱਲ ਸੁਣ, ਗੁੱਸਾ ਨਾ ਕਰ, ਗੁੱਸਾ ਨਾ ਕਰ।
ਕੀ ਕਰਦੀ ਆ? ਬਾਈ ਉੱਥੇ ਉਹ ਘਰੇ ਗਈ ਤੇ।
ਗੱਡੀ 'ਚ ਪਈ ਆ।
ਮੈਨੂੰ ਮਾਂ ਤੇਰੇ ਪੁੱਤ ਨੇ ਭੇਜਿਆ।
ਬਾਬਾ ਜੀ, ਮੈਂ ਤਾਂ ਜਾਂਦੀ ਬਾਬਾ।
ਹਾਂ, ਕਿੱਥੇ ਜਾਣਾ ਤੂੰ?
ਮੈਂ ਤਾਂ ਇੱਥੇ ਠੀਕ।
ਨਾ ਮਾਂ, ਸੜਕਾਂ ਤੇ ਨਹੀਂ ਰੋਲਣ ਦੇਣਾ ਮੈਂ ਆਪਦੀ ਮਾਂ ਨੂੰ।
ਨਾ।
ਇਹ ਗੱਲ ਝੂਠੀ ਆ ਮਾਂ, ਅਸੀਂ ਸੜਕਾਂ ਤੇ ਨਹੀਂ ਰੋਲਣ ਦੇਣਾ ਮਾਂ ਨੂੰ।
ਆਹ ਸੂਟ ਤੈਨੂੰ ਨਵਾਂ ਸਮਾ ਕੇ ਦੇ ਦੂ ਗੁਰਪ੍ਰੀਤ ਵੀਰਾ।
ਸੂਟ ਵਧੀਆ ਫੁੱਲਾਂ ਵਾਲਾ ਸੂਟ, ਵਧੀਆ ਕੱਟਵੀਂ ਜੁੱਤੀ, ਨਹੁੰ ਪਾਲਸ਼, ਨਾਲੇ ਬੰਗਾ, ਨਾਲੇ ਪਰਾਂਦੀ।
ਸਾਰਾ ਦਿਨ ਤੂੰ ਕੱਪੜੇ ਧੋਂਦੇ ਨੇ। ਹੋਰ ਠੀਕ ਹੈ।
ਤੂੰ ਦੇਖੀ ਤਾਂ ਚੱਲੀ ਰੂਬੀ ਮਾਤਾ, ਤੈਨੂੰ ਸਾਰਾ ਕੁਝ ਲਿਆ ਕੇ ਦੇਣਾ ਸੀ।
ਆਹ ਗੁਰਪ੍ਰੀਤ ਵੀਰਾ ਆਏਗਾ ਸਪੈਸ਼ਲ।
ਐਨਕਾਂ ਲੱਗੀਆਂ ਹੋਣਗੀਆਂ ਮੇਰੀ ਮਾਂ ਦੇ, ਕਿੰਨੀ ਸੋਹਣੀ ਲੱਗੂਗੀ ਬੇਬੇ ਮੇਰੀ। ਮੇਰੀ ਮੰਮੀ ਦਾ ਨਾਂ ਸੁਖਦਰਸ਼ਨ ਕੌਰ ਆ, ਉਹ ਤੇਰੇ ਕੁ ਜਿੱਡੀ ਹੋਈ ਆ, ਜਮਾਂ ਹੀ ਤੇਰੇ ਵਰਗੀ ਆ। ਸੱਚੀ ਕਹਿੰਦਾ, ਮੈਂ ਤੈਨੂੰ ਮਿਲਾਉਂਗਾ, ਜਮਾਂ ਹੀ ਦੋਨੇ ਭੈਣਾਂ
ਭੈਣਾਂ ਹੀ ਲੱਗਣਗੀਆਂ ਜਮਾ।
ਬਾਈ, ਆਪਾਂ ਦਿਖਾਈ ਲਿਆਉਣੇ ਇਹਨਾਂ ਨੂੰ ਮਲਾਈ ਲਿਆਉਣੇ।
ਲੱਗਣਗੀਆਂ। ਹਾਂ, ਦਿਖਾ ਲਿਆ ਉਹਨੇ। ਚੱਲੀਏ? ਚੱਲ ਮੈਂ ਤੈਨੂੰ ਦਰਸ਼ਨਾ ਮਾਤਾ ਨੂੰ ਮਿਲਾ ਕੇ ਲਿਆਉਣਾ। ਚੱਲ ਆ, ਹੋ ਖੜੀ, ਤੈਨੂੰ ਮੈਂ ਆਪਦੀ ਮਾਂ ਨੂੰ ਮਿਲਾਉਣਾ।
ਦਰਸ਼ਨ ਮਾਤਾ ਨੂੰ ਮਿਲ ਲਿਆ। ਚੱਲ ਆਇਆ।
ਚੱਲ ਮਾਂ, ਹੋ ਖੜੀ।